ਮੈਨੂੰ ਬਹੁਤ ਮਾਣ ਆ, ਮੇਰੀ ਬੇਟੀ ਨੇ ਏਡੀ ਵੱਡੀ ਉੱਤੇ ਮੁਕਾਮ ਹਾਸਲ ਕੀਤਾ। ਇੱਕ ਸਰਪ੍ਰਾਈਜ਼ ਦਿੱਤਾ ਉਹਨੇ, ਤਾਂ ਮੈਨੂੰ ਜਦੋਂ ਪਤਾ ਲੱਗਿਆ ਵੀ ਉਹਦੀ ਇੰਟਰਵਿਊ ਆਈ ਆ, ਉਹ ਕਹਿੰਦੀ ਪਾਪਾ ਮੈਂ ਭਰਤੀ ਹੋ ਗਿਆ ਉੱਧਰ। ਮੈਂ ਕੋਈ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਕਿਉਂਕਿ ਉਹਨੇ ਇੰਨਾ ਪੰਜਾਬ ਪੁਲਿਸ ਦੀ ਵਰਦੀ ਨੂੰ ਮਾਣ ਮਹਿਸੂਸ ਹੋਇਆ ਉੱਥੇ ਜਾ ਕੇ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਓਮ ਪ੍ਰਕਾਸ਼ ਮਿੰਟੂ। ਅੱਜ ਚਾਹੇ ਖੇਡ ਦਾ ਮੈਦਾਨ ਹੋਵੇ, ਚਾਹੇ ਜੰਗ ਦਾ ਮੈਦਾਨ ਹੋਵੇ, ਜਿਹੜੀਆਂ ਔਰਤਾਂ ਨੇ ਜਾਂ ਬੇਟੀਆਂ ਨੇ ਬਰਾਬਰ ਪਾਰਟਿਸਿਪੇਟ ਕਰਦੀਆਂ। ਇਸ ਤਰ੍ਹਾਂ ਦੀ ਇੱਕ ਬੇਟੀ ਪਿੰਡ ਅੜੈਚਾਂ ਤੋਂ Canada ਹਾਇਰ ਸਟੱਡੀ ਲਈ ਜਾਂਦੀ ਹੈ, ਮਿਹਨਤ ਕਰਦੀ ਹੈ ਔਰ Canada ਦੀ ਪੁਲਿਸ ਦੇ ਵਿੱਚ ਜੁਆਇਨ ਕਰਦੀ ਹੈ। ਉਹਨਾਂ ਦੇ ਜਿਹੜੇ ਪਿਤਾ ਨੇ ਸਮਰਾਲਾ ਥਾਣੇ ਵਿੱਚ ਤੈਨਾਤ ਨੇ, ASI ਨੇ। ਅੱਜ ਸਮਰਾਲਾ ਥਾਣੇ ਵਿੱਚ ਉਹਨਾਂ ਨੂੰ ਸਨਮਾਨ ਕੀਤਾ ਗਿਆ। ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕਿੱਦਾਂ ਦਾ ਮਹਿਸੂਸ ਹੋਇਆ ਬੇਟੀ Canada ਪੁਲਿਸ ਦੇ ਵਿੱਚ ਭਰਤੀ ਹੋਈ?
ਕੋਈ ਇਸ ਤੋਂ ਵੱਡੀ, ਮੈਨੂੰ ਬਹੁਤ ਮਾਣ ਆ, ਮੇਰੀ ਬੇਟੀ ਨੇ ਏਡੀ ਵੱਡੀ ਉੱਤੇ ਮੁਕਾਮ ਹਾਸਲ ਕੀਤਾ, ਸੰਘਰਸ਼ ਕਰਕੇ ਇੰਨਾ ਮੁਕਾਮ ਹਾਸਲ ਕੀਤਾ ਵਿਦੇਸ਼ ਦੇ ਵਿੱਚ। ਤੇ ਉਹ ਪੜ੍ਹਾਈ ਬੇਸ ਤੇ ਗਈ ਸੀ। ਪੜ੍ਹਾਈ ਬੇਸ ਤੋਂ ਬਾਅਦ ਪੜ੍ਹਾਈ ਪੂਰੀ ਕਰਨ ਥੋੜ੍ਹਾ ਚਿਰ ਕੰਮ ਕੀਤਾ, ਫਿਰ PR ਹੋਣ ਤੋਂ ਬਾਅਦ ਪੁਲਿਸ ਮਹਿਕਮੇ ਵਿੱਚ ਜੁਆਇਨ ਕੀਤਾ ਜੀ।
ਕਿਹੜੇ ਸੰਨ ਚੋਂ ਗਈ ਸੀ ਬੇਟੀ?
ਮੇਰੀ ਬੇਟੀ 2017 ਵਿੱਚ ਗਈ ਸੀ।
ਪਹਿਲਾਂ ਤੋਂ ਮਨ ਬਣਾ ਕੇ ਗਈ ਸੀ ਵੀ ਇਸੇ ਲਾਈਨ ਦੇ ਵਿੱਚ ਜਾਣਾ Canada, ਜਾਂ ਉੱਥੇ ਹਾਇਰ ਸਟੱਡੀ ਕਰਨ ਤੋਂ ਬਾਅਦ ਵਿਚਾਰ ਆਇਆ?
ਬੇਟੀ ਨੇ ਮੇਰੇ ਇੱਥੇ ਉਹਨੇ ਕੀਤੀ ਸੀ ਬੀਟੈਕ ਫੂਡ ਐਂਡ ਪ੍ਰੋਸੈਸਿੰਗ ਦੀ, ਉਧਰ ਵੀ ਜਾ ਕੇ ਉਹਨੇ ਐਮਟੈਕ ਉੱਧਰ ਵੀ ਕੀਤੀ ਆ, ਪਰ ਉਹਦਾ ਕੋਈ ਸਰਪ੍ਰਾਈਜ਼ ਦਿੱਤਾ ਉਹਨੇ, ਤਾਂ ਮੈਨੂੰ ਜਦੋਂ ਪਤਾ ਲੱਗਿਆ ਵੀ ਉਹਦੀ ਇੰਟਰਵਿਊ ਆਈ ਆ, ਉਹ ਕਹਿੰਦੀ ਪਾਪਾ ਮੈਂ ਭਰਤੀ ਹੋ ਗਿਆ ਉੱਧਰ।
ਤੁਸੀਂ ਸੁਣਿਆ ਯੂਨੀਫਾਰਮ ਪਾ ਕੇ ਗਏ ਸੀ, ਉੱਥੇ ਦਾ ਜਿਹੜਾ ਪ੍ਰੋਗਰਾਮ ਹੁੰਦਾ ਫੈਲੀਸਿਟੇਟ ਕਰਦੇ ਆ ਉੱਥੇ, ਉੱਥੇ ਤੁਹਾਡੇ ਵੀ ਯੂਨੀਫਾਰਮ ਪਾਈ ਹੋਈ ਸੀ ਔਰ ਬੱਚੀ ਦੇ ਵੀ ਪਾਈ ਹੋਈ ਸੀ। ਕੀ ਵਿਚਾਰ ਸੀਗੇ ਉਸ ਟਾਈਮ ਮਨ ਦੇ ਵਿੱਚ?
ਉਸ ਟਾਈਮ ਨਾ ਮੇਰੀ ਬੇਟੀ ਨੇ ਮੈਨੂੰ ਬੁਲਾਇਆ ਸੀ ਕਿ ਉੱਥੋਂ ਪਰਮਿਸ਼ਨ ਲਈ ਪਹਿਲਾਂ ਮੈਂ ਕਮਿਸ਼ਨਰ ਸਾਹਿਬ ਤੋਂ, ਮੈਂ ਆਪਣੇ ਪਾਪਾ ਤੋਂ ਬੈਚ ਲੈਣਾ, ਤੇ ਮੈਂ ਫਿਰ ਉੱਥੇ ਜਾ ਕੇ ਵਰਦੀ ਪਾ ਕੇ ਅਸੀਂ ਇਕੱਠਿਆਂ ਪਰੇਡ ਕੀਤੀ ਆ, ਇਕੱਠੇ ਹੀ ਬੈਚ ਲਿਆ। ਮੈਨੂੰ ਪਲ ਇਹਨੇ ਮੈਂ ਕੋਈ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਕਿਉਂਕਿ ਉਹਨੇ ਇੰਨਾ ਪੰਜਾਬ ਪੁਲਿਸ ਦੀ ਵਰਦੀ ਨੂੰ ਮਾਣ ਮਹਿਸੂਸ ਹੋਇਆ ਉੱਥੇ ਜਾ ਕੇ।
ਔਰ ਇੱਥੋਂ ਪਰਿਵਾਰ ਚ ਕੌਣ ਕੌਣ ਗਿਆ ਸੀ ਤੁਹਾਡੇ ਨਾਲ?
ਮੈਂ ਤੇ ਮੇਰੇ ਮਿਸਿਜ਼ ਗਏ ਸੀ।
ਓਕੇ, ਕਿੰਨੀ ਤਰੀਕ ਨੂੰ ਗਏ ਸੀ, ਕਦੋਂ ਗਏ ਸੀ ਤੁਸੀਂ?
ਅਸੀਂ 30 ਤਰੀਕ ਨੂੰ ਗਏ ਸੀ, 30 ਆਪਣੇ ਜੁਲਾਈ ਨੂੰ, ਨਾ 1 ਜੁਲਾਈ ਨੂੰ ਗਏ, 10 ਜੁਲਾਈ ਨੂੰ ਉਹਦੀ ਸੀਗੀ ਗ੍ਰੈਜੂਏਸ਼ਨ ਜੀ।
ਔਰ ਆਪਣੇ ਪਰਿਵਾਰ ਜਾਂ ਹੋਰ ਪਿੰਡ ਵਾਸੀਆਂ ਦਾ ਕਿੱਦਾਂ ਦਾ ਉਹਨਾਂ ਨੂੰ ਲੱਗਿਆ? ਤੁਹਾਨੂੰ ਵਧਾਈਆਂ ਦੇ ਮੈਸੇਜ ਵੀ ਆਉਂਦੇ ਹੋਣਗੇ।
ਨਹੀਂ, ਮੇਰੇ ਰਿਸ਼ਤੇਦਾਰਾਂ ਨੂੰ, ਸਾਰੇ ਪਰਿਵਾਰ ਨੂੰ, ਪਿੰਡ ਵਾਸੀਆਂ ਨੂੰ, ਸਭ ਬਹੁਤ ਕੁਝ, ਯਾਰਾਂ ਦੋਸਤਾਂ ਨੂੰ ਬਹੁਤ ਕੁਝ ਸੀ, ਸਭ ਨੇ ਵਧਾਈਆਂ ਦਿੱਤੀਆਂ ਨੇ ਜੀ, ਕਿਸੇ ਨੇ ਫੋਨ ਤੇ, ਕਿਸੇ ਨੇ ਘਰੇ ਆ ਕੇ ਜੀ, ਮੈਨੂੰ ਪਤਾ।
ਅੱਜ ਕੱਲ੍ਹ ਦੇ ਜਿਹੜੇ ਬੱਚੇ ਇੱਥੋਂ ਬਾਹਰ ਜਾਂਦੇ ਨੇ, Canada ਜਾਂਦੇ ਨੇ, ਹਾਇਰ ਸਟੱਡੀ ਕਰਨ ਤੋਂ ਬਾਅਦ ਉੱਥੇ ਵੱਖਰੇ ਵੱਖਰੇ ਕੰਮਾਂ ਤੇ ਲੱਗਦੇ ਨੇ, ਹਨਾ? ਤੇ ਇਹੋ ਜਿਹੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ, ਜਾਂ ਪਾਰਟਿਕੂਲਰ ਲਾਈਨ ਆ ਜਿਹੜੀ ਚੂਜ਼ ਕਰਨ ਲਈ ਕੀ ਕਰਨਾ ਚਾਹੀਦਾ ਬੱਚਿਆਂ ਨੂੰ?
ਮੈਂ ਤਾਂ ਇਹੀ ਕਹਿਣਾ ਵੀ ਬੱਚੇ ਮਿਹਨਤ ਕਰਨ ਜਾ ਕੇ ਉੱਧਰ, ਪੜ੍ਹਾਈ ਵੀ ਕਰਕੇ, ਪੜ੍ਹਾਈ ਤੋਂ ਬਾਅਦ ਮਿਹਨਤ ਕਰਨ ਜੀ, ਉੱਧਰ ਕਰਨ ਕੋਈ ਜੋਬਾਂ ਬਹੁਤ ਨੇ ਜੀ, ਜੋਬਾਂ ਕਰਨ ਜੀ ਵਧੀਆ।
Canada ਪੁਲਿਸ ਦੇ ਵਿੱਚ ਜਿਵੇਂ ਉਰੇ ਆਪਣੇ ਟ੍ਰੈਫਿਕ ਲਾਈਨ ਹੁੰਦੀ ਹੈ, ਉੱਥੇ ਉਹਨਾਂ ਨੂੰ ਕਿਹੜੀ ਲਾਈਨ ਦੇ ਵਿੱਚ ਰੱਖਿਆ?
ਉਹਨਾਂ ਨੂੰ ਵੀ ਆਪਣੇ ਕੈਲਡਨ ਥਾਣਾ ਮਿਲਿਆ ਜੀ, ਪੁਲਿਸ ਕੈਲਡਨ, ਉਹ ਉਹਨਾਂ ਦਾ ਇਨਵੈਸਟੀਗੇਸ਼ਨ ਦਾ ਹੈਗਾ ਜੀ।
ਇਨਵੈਸਟੀਗੇਸ਼ਨ।
ਹਾਂਜੀ।
ਆ ਕੀ ਜਦੋਂ ਛੋਟੇ ਹੁੰਦੇ ਉਹਦਾ ਬੱਚੀ ਦਾ ਸੁਭਾਅ ਕਿਹੋ ਜਿਹਾ ਸੀ? ਸ਼ੁਰੂ ਤੋਂ ਹੀ ਪੁਲਿਸ ਲਾਈਨ ਦੇ ਵਿੱਚ ਜਾਣਾ ਚਾਹੁੰਦੀ ਸੀ?
ਨਹੀਂ ਨਹੀਂ ਜੀ, ਉਹ ਬੜੇ ਰਲਾਉਡੇ ਸੁਭਾਅ ਦੇ ਸੀਗੀ ਪਹਿਲਾਂ ਇਹ।
ਹਾਂਜੀ।
ਪਰ ਇੱਕ ਗੱਲ ਸੀ ਵੀ ਉਹਦੀ ਜਿਹੜੇ ਕੰਮ ਨੂੰ ਕਹਿੰਦਾ ਸੀ ਕਰਦੀ ਸੀਗੀ, ਸਕੂਲ ਵਿੱਚ ਤੇ ਵੀ, ਸਕੂਲ ਦੇ ਵਿੱਚ ਵੀ ਹਰ ਇੱਕ ਕੰਮ ਦੇ ਵਿੱਚ ਪਾਰਟੀਸਪੇਟ ਕਰਦੀ ਸੀ ਉਹ।
ਸਕੂਲ ਕਾਲਜਸ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਪਾਰਟਿਸਿਪੇਸ਼ਨ ਕਰਦੀ ਸੀ?
ਹਾਂਜੀ ਹਾਂਜੀ, ਹੱਥ ਕਰਦੀ ਸੀ।
ਸਪੋਰਟਸ ਵਗੈਰਾ ਚੋਂ ਵੀ ਪਾਰਟਿਸਿਪੇਟ ਕੀਤਾ ਉਹਨਾਂ ਨੇ ਕਦੇ?
ਸਪੋਰਟਸ ਦਾ ਘਾਟਾ, ਜਿਵੇਂ ਗਿੱਧਾ ਹੋ ਗਿਆ, ਭੰਗੜਾ ਦਾ, ਉਹਦੇ ਵਿੱਚ ਸਪੋਰਟਸ ਕਰਦੀ ਰਹੀ।
ਔਰ ਜੇ ਗੱਲ ਕਰੀਏ ਤਾਂ ਇਸ ਜੌਬ ਤੋਂ ਬਾਅਦ ਜਿਹੜੀ ਤਰੱਕੀ ਲਈ ਉੱਥੇ ਕੀ ਹੋਰ ਐਫਰਟ ਕਰਨਗੇ ਉਹ?
ਹਾਂਜੀ, ਉਹ ਤਾਂ ਐਂ ਕਹਿੰਦੇ ਵੀ ਮੁਕਾਮ ਛੋਟਾ ਹੈ, ਤੂੰ ਹੋਰ ਮੁਕਾਮ ਉੱਚ ਹਾਸਲ ਕਰਨਾ, ਇਹ ਤਾਂ ਹਾਲੇ ਉਂਗਲੀ ਫੜੀ ਹੈ, ਬਾਂਹ ਫੜ।
ਕੀ ਸੋਚਿਆ ਹੋਇਆ ਵਾ ਅੱਗੇ ਬਣਨ ਲਈ ਉੱਥੇ Canada ਪੁਲਿਸ?
ਇਹ ਹੁਣ ਕਹਿੰਦੇ ਪਾਪਾ ਤੁਹਾਨੂੰ ਸਰਪ੍ਰਾਈਜ਼ ਹੀ ਦਊਂ ਮੈਂ ਕਿਹਾ ਲਈ। ਹਾਂਜੀ ਹਾਂਜੀ।
ਕਿ ਲਗਾਤਾਰ ਮਤਲਬ ਉਹਨਾਂ ਦੀ ਪੜ੍ਹਾਈ ਹਲੇ ਜਾਰੀ ਹੈ, ਐਫਰਟ ਜਾਰੀ ਨੇ?
ਐਫਰਟ ਜਾਰੀ ਨੇ ਜੀ, ਪੜ੍ਹਾਈ ਨੂੰ ਪੀ ਹੋ ਗਈ ਜੀ ਤੇ ਜੁਆਇਨ ਉਹਨਾਂ ਨੇ ਕਰ ਲਿਆ ਤਾਂ 12 ਜੁਲਾਈ ਨੂੰ, ਤੇ ਡਿਊਟੀ ਕਰ ਰਹੇ ਜੀ, ਵਧੀਆ ਡਿਊਟੀ ਕਰ ਰਹੇ ਨੇ।
ਅੱਜ ਸਮਰਾਲਾ ਥਾਣੇ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕਿੱਦਾਂ ਦਾ ਮਹਿਸੂਸ ਕਰਦੇ?
ਮੈਂ ਜਿਵੇਂ ਵਿਦੇਸ਼ 'ਚ ਮੈਨੂੰ ਮਾਣ ਮਿਲਿਆ, ਜਿਵੇਂ ਸਾਡੇ ਡਿਪਟੀ ਸਾਹਿਬ ਨੇ, ਡਿਪਟੀ ਸਰਦਾਰ ਤਰਲੋਚਨ ਸਿੰਘ ਜੀ, ਮੇਰੇ SHO ਸਾਹਿਬ ਨੇ ਸਰਦਾਰ ਰਾਵਰਿੰਦਰ ਸਿੰਘ ਜੀ, ਹੋਰ ਸਟਾਫ ਆ ਥਾਣੇ ਦਾ ਜੀ, ਉਹਨਾਂ ਮਾਣ ਸਨਮਾਨ ਦਿੱਤਾ ਜੀ, ਜਾਣੀ ਮੈਂ ਜ਼ਿੰਦਗੀ 'ਚ ਭੁੱਲ ਨਹੀਂ ਸਕਦਾ।
ਪਰਿਵਾਰ ਦੇ ਵਿੱਚ ਹੋਰ ਵੀ ਬੱਚੇ ਹੈਗੇ ਆ ਜਿਹੜੇ ਕੁਛ ਨਾ ਕੁਛ ਕਰਨਾ ਚਾਹੁੰਦੇ ਨੇ? ਕਿੰਨੇ ਬੱਚੇ ਨੇ ਤੁਹਾਡੇ ਪਰਿਵਾਰ ਦੇ? ਆਪਣੇ ਪਰਿਵਾਰ ਬਾਰੇ ਦੱਸੋ।
ਮੇਰੇ ਤਿੰਨ ਬੱਚੇ ਆ ਜੀ। ਇੱਕ ਮੇਰੀ ਵੱਡੀ ਬੇਟੀ ਆ, ਉਹ ਮੈਂ ਪਿੱਛੇ ਵਿਆਹ ਕਰਕੇ ਆਇਆ ਸੀ ਉਹਦੀ, ਉਹ ਵੀ ਬਾਹਰ Canada ਜੀ। ਬੇਟਾ ਮੇਰਾ, ਉਹਦੀ ਪੜ੍ਹਾਈ ਖਤਮ ਹੋਈ ਜੀ, ਉਹ ਰਹਿੰਦਾ ਐਡਮਿੰਟਨ ਜੀ, ਉਹ ਵੀ Canada. ਤਿੰਨੇ ਬੱਚੇ ਬਾਹਰ ਨੇ।
ਤੇ ਉਹਨਾਂ ਫੈਮਿਲੀ ਲਈ ਕੀ ਮੈਸੇਜ ਦਵੋਗੇ ਜਿਹੜਾ ਬੇਟਾ ਔਰ ਬੇਟੀ ਦੇ ਵਿੱਚ ਫਰਕ ਸਮਝਦੇ ਨੇ?
ਮੈਂ ਤਾਂ ਇਹ ਗੱਲ ਵੀ ਬੇਟੇ ਔਰ ਬੇਟੀ 'ਚ ਕੋਈ ਫਰਕ ਨਹੀਂ ਸੀਗਾ, ਬੇਟੀ ਨੂੰ ਪੜ੍ਹਾਓ ਵੱਧ ਤੋਂ ਵੱਧ, ਕਿਉਂਕਿ ਆਪਣਾ ਮੁਕਾਮ ਹਾਸਲ ਕਰਨ ਜੀ ਵੱਧ ਤੋਂ ਵੱਧ, ਯਾਨੀ ਫਰਕ ਕੋਈ ਨਾ ਰੱਖੋ ਬੇਟੇ ਔਰ ਬੇਟੀ ਦੇ ਵਿੱਚ।
ਠੀਕ ਹੈ, ਧੰਨਵਾਦ। ਸੋ ਗੱਲਬਾਤ ਕੀਤੀ ਅਸੀਂ, ਇਹਨਾਂ ਨੇ ਆਖਿਆ ਕਿ ਬੇਟਾ ਔਰ ਬੇਟੀ ਦੇ ਵਿੱਚ ਕੋਈ ਡਿਫਰੈਂਸ ਨਹੀਂ ਹੁੰਦਾ, ਬੇਟੀਆਂ ਨੂੰ ਪੜ੍ਹਾਉਣਾ ਚਾਹੀਦਾ, ਬੇਟੀਆਂ ਨੂੰ ਜਿਹੜੇ ਐਫਰਟ ਕਰਵਾਉਣੇ ਚਾਹੀਦੇ ਆ। Pro Punjab TV ਦੇਖ ਰਹੇ ਹੋ ਤੁਸੀਂ, ਮੈਂ ਓਮ ਪ੍ਰਕਾਸ਼ ਮਿੰਟੂ, ਸਮਰਾਲਾ।